ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਇੱਕ ਹਾਦਸਾ ਵਾਪਰਿਆ, ਜਿਸ ਦੇ ਦੌਰਾਨ ਇੱਕ ਮਜ਼ਦੂਰ ਜਿਹੜਾ ਹੈ ਗੰਭੀਰ ਜ਼ਖਮੀ ਹੋ ਗਿਆ ਆ। ਦੱਸ ਦਈਏ ਕਿ ਅੰਮ੍ਰਿਤਸਰ ਦਾ ਬਹੁਤ ਹੀ ਮਸ਼ਹੂਰ ਢਾਬਾ ਭਰਾਵਾਂ ਦਾ ਢਾਬਾ, ਉਸ ਦੇ ਨਜ਼ਦੀਕ ਇੱਕ ਪੁਰਾਣੀ ਇਮਾਰਤ ਆ, ਕਾਫੀ ਸਾਲ ਪੁਰਾਣੀ ਇਮਾਰਤ ਆ, ਉਸ ਨੂੰ ਢਹਾਉਣ ਦਾ ਜਿਹੜਾ ਆ ਕੰਮ ਚੱਲ ਰਿਹਾ ਸੀਗਾ। ਤਾਂ ਕਈ ਮਜ਼ਦੂਰ ਉਸ ਬਿਲਡਿੰਗ ਨੂੰ ਢਾਉਣ ਦੇ ਲਈ ਜਿਹੜੇ ਲੱਗੇ ਹੋਏ ਸੀ, ਤਾਂ ਅਚਾਨਕ ਜਿਹੜੀ ਆ ਪੁਰਾਣੀ ਬਿਲਡਿੰਗ ਹੋਣ ਕਰਕੇ ਉਹ ਅਚਾਨਕ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਭਾਜੜਾਂ ਪੈ ਜਾਂਦੇ, ਮੌਕੇ ਤੇ ਅਫਰਾ ਤਫਰੀ ਮਚ ਜਾਂਦੀ ਆ। ਮਜ਼ਦੂਰ ਆਪਣੀ ਜਾਨ ਬਚਾਉਣ ਦੇ ਲਈ ਜੇ ਇੱਧਰ ਉੱਧਰ ਭੱਜਦੇ ਨੇ, ਤਾਂ ਇਸ ਦੇ ਦੌਰਾਨ ਇੱਕ ਮਜ਼ਦੂਰ ਜਿਹੜਾ ਆ ਗੰਭੀਰ ਜ਼ਖਮੀ ਹੋ ਜਾਂਦਾ। ਉਸ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਜਿਸ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਲਿਜਾਇਆ ਗਿਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਪੁਰਾਣੀ ਇਮਾਰਤ ਆਪਣੇ ਆਪ ਜਿਹੜੀ ਢਹਿ ਢੇਰੀ ਹੋ ਜਾਂਦੀ ਹੈ। ਕਾਫੀ ਸਾਲ ਪੁਰਾਣੀ ਇਮਾਰਤ ਸੀਗੀ, ਉਸ ਦੇ ਢਹਾਉਣ ਦਾ ਜਿਹੜਾ ਕੰਮ ਚੱਲ ਰਿਹਾ ਸੀ, ਤਾਂ ਇਸ ਦੇ ਦੌਰਾਨ ਅਚਾਨਕ ਇਹ ਇਮਾਰਤ ਡਿੱਗ ਜਾਂਦੀ ਹੈ। ਪਰ ਇਹ ਇਮਾਰਤ ਦੱਸਦੀ ਹੈ ਕਿ ਅੰਮ੍ਰਿਤਸਰ ਦਾ ਬਹੁਤ ਮਸ਼ਹੂਰ ਢਾਬਾ ਜਿਹੜਾ ਆ ਭਰਾਵਾਂ ਦਾ ਢਾਬਾ, ਉਸ ਦੇ ਨਜ਼ਦੀਕ ਇਹ ਇਮਾਰਤ ਸੀਗੀ। ਇਸ ਨੂੰ ਢਾਹ ਕੇ ਕੁਝ ਨਵੀਂ ਬਿਲਡਿੰਗ ਬਣਨੀ ਸੀਗੀ। ਇਸ ਦੇ ਦੌਰਾਨ ਕਈ ਮਜ਼ਦੂਰ ਇਸ ਬਿਲਡਿੰਗ ਨੂੰ ਢਾਉਣ ਦਾ ਜਿਹੜਾ ਆ ਕੰਮ ਕਰ ਰਹੇ ਸੀ, ਤਾਂ ਕਈ ਲੋਕ ਵੀ ਜਿਹੜੇ ਉੱਥੇ ਨਜ਼ਦੀਕ ਖੜੇ ਸੀਗੇ। ਦੱਸਦੇ ਕਿ ਇਹ ਬਾਜ਼ਾਰ, ਜਿਸ ਬਾਜ਼ਾਰ ਦੇ ਵਿੱਚ ਇਹ ਇਮਾਰਤ ਡਿੱਗੀ ਹੈ, ਇਹ ਬਾਜ਼ਾਰ ਕਾਫੀ ਰਸ਼ ਹੁੰਦਾ ਆ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਦੀਵਾਲੀ ਦਾ ਤਿਉਹਾਰ ਮੌਕੇ ਤੇ ਆ। ਉਹ ਦੀਵਾਲੀ ਦੇ ਤਿਉਹਾਰ ਦੇ ਦੌਰਾਨ ਕਾਫੀ ਇਸ ਬਾਜ਼ਾਰ ਦੇ ਵਿੱਚ ਰਸ਼ ਹੁੰਦਾ ਹੈ। ਤਾਂ ਖੁਸ਼ਕਿਸਮਤੀ ਹੈ ਕਿ ਇਸ ਦੇ ਵਿੱਚ ਕਿਸੇ ਦੀ ਜਾਨੀ ਨੁਕਸਾਨ ਨਹੀਂ ਹੋਇਆ, ਕਿਸੇ ਦੇ ਉੱਪਰ ਜਿਹੜੀ ਇਹ ਬਿਲਡਿੰਗ ਨਹੀਂ ਟਿੱਕੀ। ਅਗਰ ਕਿਸੇ ਉੱਤੇ ਡਿੱਗ ਜਾਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀਗਾ। ਫਿਲਹਾਲ ਬਿਲਡਿੰਗ ਢਹਾਉਣ ਵਾਲੇ ਜਿਹੜੇ ਮਜ਼ਦੂਰ ਸੀਗੇ, ਉਹਨਾਂ ਦੇ ਵਿੱਚ ਇੱਕ ਮਜ਼ਦੂਰ ਨੂੰ ਜਿਹੜੀ ਹੈ ਸੱਟਾਂ ਲੱਗੀਆਂ ਨੇ, ਜੋ ਗੰਭੀਰ ਜ਼ਖਮੀ ਹੋ ਗਿਆ ਨੇ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਸਭ ਤੋਂ ਪਹਿਲਾਂ ਇਸ ਮਜ਼ਦੂਰ ਨੂੰ ਆਟੋ ਦੇ ਵਿੱਚ ਬਿਠਾ ਕੇ ਜਿਹੜਾ ਹੈ ਨਜ਼ਦੀਕੀ ਹਸਪੀਟਲ ਦੇ ਵਿੱਚ ਲਿਜਾਇਆ ਗਿਆ। ਉੱਥੇ ਫਿਲਹਾਲ ਇਸ ਦਾ ਇਲਾਜ ਚੱਲ ਰਿਹਾ। ਤਾਂ ਲਗਾਤਾਰ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਸ ਤਰੀਕੇ ਦਾ ਜਿਹੜੀ ਪੂਰੀ ਬਿਲਡਿੰਗ ਜਿਹੜੀ ਆ ਢਹਿ ਢੇਰੀ ਹੋ ਗਈ ਹੈ। ਮੌਕੇ ਤੇ ਮੌਜੂਦ ਜਿਹੜੇ ਮਜ਼ਦੂਰ ਸੀਗੇ ਜਾਂ ਲੋਕ ਸੀਗੇ, ਜਿਨ੍ਹਾਂ ਦੇ ਵੱਲੋਂ ਜਿਹੜਾ ਨਜ਼ਦੀਕੀ ਹਸਪੀਟਲ ਦੇ ਵਿੱਚ ਇਸ ਮਜ਼ਦੂਰ ਨੂੰ ਲਿਜਾਇਆ ਗਿਆ, ਉਹਨਾਂ ਦਾ ਕੀ ਕੁਝ ਕਹਿਣਾ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਅੱਖਾਂ ਸਾਹਮਣੇ ਜਿਹੜੀ ਬਿਲਡਿੰਗ ਹੈ ਢਹਿ ਢੇਰੀ ਹੋਈ ਹੈ, ਉਹ ਸੁਣ ਲੈਂਦੇ ਉਹਨਾਂ ਦੀ ਜ਼ੁਬਾਨੀ।
ਸਾਹਿਬ ਸਿੰਘ ਜੀ।
ਇਹ ਕਿੱਥੋਂ ਆਏ ਹੋ?
ਲੱਧੇਵਾਲ।
ਇੱਥੇ ਕੀ ਕੰਮ ਕੀ ਕਰਨ ਲਈ?
ਆ ਢਾਉਣ ਡਿਆ ਕੋਠੀ ਬਿਲਡਿੰਗ।
ਕਿਹੜਾ ਏਰੀਆ ਇਹ?
ਅੰਮ੍ਰਿਤਸਰ ਦਰਬਾਰ ਸਾਹਿਬ ਦੇ ਲਾਗੇ।
ਜੋ ਬੋਲ ਰਹੇ।
ਦਰਬਾਰ ਸਾਹਿਬ ਦੇ ਲਾਗੇ, ਭਰਾ ਵਾਲੇ ਢਾਬੇ ਦੇ ਲਾਗੇ।
ਹਾਂਜੀ, ਕੀ ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਉਹ ਬੀਮ ਸੁੱਟਣ ਡਿਆ ਤੇ ਆ ਵਧਾ ਜਿਹੜਾ ਇਹ ਗਾੜੀਆਂ ਡਿੱਗ ਪਿਆ ਵਾ ਆਪਣੇ ਆਪ ਹੀ।
ਇਹਦਾ ਚੜ੍ਹਾਅ ਨਹੀਂ ਹੈਗਾ, ਉਹ ਵਧਿਆ।
ਪਤਾ ਨਹੀਂ ਹੁਣ ਕੀ ਰੱਬ ਦੀ ਮਰਜ਼ੀ ਹੈ।
ਚਲਾਓ ਯਾਰ। ਇਹਦਾ ਕੀ ਨਾਮ ਹੈ? ਇਹਦਾ ਕੀ ਨਾਮ ਹੈ?
ਇਹਦਾ ਨਾਂ ਹੈਗਾ ਸਰਵਨ ਸਿੰਘ।
ਸੱਟ ਕਿੰਨੀ ਕੁ ਲੱਗੀ ਪਤਾ
ਸੱਟ ਲੱਤ ਟੁੱਟੀ ਭਰਾ।
ਥੋੜੀ ਜਿਹੀ। ਕੋਈ ਆਇਆ ਮੌਕੇ ਤੇ? ਚਲਾਓ ਯਾਰ। ਮਾਲਕ ਆਏ?
ਆਏ, ਆਏ ਮਾਲਕ ਆਏ ਸਾਡੇ।
ਆਜੋ ਆਜੋ ਚਲੋ।
ਬਿਲਡਿੰਗ ਨੂੰ ਢਾਹ ਰਹੇ ਸੀ ਅੱਜ, ਢਾਉਂਦੇ ਢਾਉਂਦੇ ਇੱਕਦਮ ਡਿੱਗ ਪਈ ਆ। ਬਚਾਅ ਹੈ, ਜਾਨੀ ਕੋਈ ਨੁਕਸਾਨ ਨਹੀਂ ਹੈਗਾ। ਇੱਕ ਬੰਦੇ ਦੇ ਮਾਮੂਲੀ ਲੱਤ ਤੇ ਸੱਟ ਹੈ, ਉਹਨੂੰ ਹਸਪੀਟਲ ਲੈ ਕੇ ਗਏ, ਬਾਕੀ ਅੱਗੋਂ ਪਤਾ ਲੱਗੇਗਾ।
ਭਰੇ ਬਾਜ਼ਾਰ 'ਚ ਬਿਲਡਿੰਗ ਹੈ, ਲੱਖਾਂ ਹੀ ਸੈਲਾਨੀ ਇੱਥੋਂ ਲੰਘਦੇ ਨੇ ਔਰ ਜਿਹੜੇ ਢਾਉਣ ਦਾ ਜਿਹੜਾ ਕੰਮ ਸੀ, ਕੋਈ ਸੇਫਟੀ ਨਹੀਂ ਵਰਤੀ ਗਈ, ਕੀ ਕਹਿਣਾ?
ਇਹਦੇ ਬਾਰੇ ਵੈਰੀਫਾਈ ਕਰਾਂਗੇ ਹੁਣ ਅੱਗੋਂ।
ਸਾਹਿਬ ਸਿੰਘ ਜੀ।
ਇਹ ਕਿੱਥੋਂ ਆਏ ਹੋ?
ਲੱਧੇਵਾਲ।
ਇੱਥੇ ਕੀ ਕੰਮ ਕੀ ਕਰਨ ਦੇ?
ਆ ਢਾਉਣ ਡਿਆ ਕੋਠੀ ਬਿਲਡਿੰਗ।
ਕਿਹੜਾ ਏਰੀਆ ਇਹ?
ਅੰਮ੍ਰਿਤਸਰ।
ਦਰਬਾਰ ਸਾਹਿਬ ਦੇ ਲਾਗੇ, ਦਰਬਾਰ ਸਾਹਿਬ ਦੇ ਲਾਗੇ, ਭਰਾਵਾਂ ਵਾਲੇ ਢਾਬੇ ਦੇ ਲਾਗੇ।
ਹਾਂਜੀ, ਕੀ ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਉਹ ਬੀਮ ਸੁੱਟਣ ਡਿਆ ਤੇ ਆ ਵਧਾ ਜਿਹੜਾ ਇਹ ਗਾੜੀਆਂ ਡੇਪਿਆ ਵਾ ਆਪਣੇ ਆਪ ਹੀ।
ਇਹਦਾ ਚੜਾ ਨਹੀਂ ਹੈਗਾ, ਉਹ ਵਧਿਆ।
ਪਤਾ ਨਹੀਂ ਹੁਣ ਕੀ ਰੱਬ ਦੀ ਮਰਜ਼ੀ ਹੈ।
ਚਲਾਓ ਯਾਰ। ਇਹਦਾ ਕੀ ਨਾਮ ਹੈ? ਇਹਦਾ ਕੀ ਨਾਮ ਹੈ?
ਇਹਦਾ ਨਾਂ ਹੈਗਾ ਸਰਵਨ ਸਿੰਘ।
ਸੱਟ ਕਿੰਨੀ ਕੁ ਲੱਗੀ ਪਤਾ?
ਸੱਟ ਲੱਤ ਟੁੱਟੀ ਭਰਾ।
ਥੋੜੀ ਜਿਹੀ। ਕੋਈ ਆਇਆ ਮੌਕੇ ਤੇ? ਚਲਾਓ ਯਾਰ। ਮਾਲਕ ਆਏ?
ਆਏ, ਆਏ ਮਾਲਕ ਆਵੇ ਸਾਡੇ।
ਆਜੋ ਆਜੋ, ਚਲੋ।
ਬਿਲਡਿੰਗ ਨੂੰ ਢਾਹ ਰਹੇ ਸੀ ਅੱਜ, ਢਾਉਂਦੇ ਢਾਉਂਦੇ ਇੱਕਦਮ ਡਿੱਗ ਪਈ ਆ। ਬਚਾਅ ਹੈ, ਜਾਨੀ ਕੋਈ ਨੁਕਸਾਨ ਨਹੀਂ ਹੈਗਾ। ਇੱਕ ਬੰਦੇ ਦੇ ਮਾਮੂਲੀ ਲੱਤ ਤੇ ਸੱਟ ਹੈ, ਉਹਨੂੰ ਹਸਪੀਟਲ ਲੈ ਕੇ ਗਏ, ਬਾਕੀ ਅੱਗੋਂ ਪਤਾ ਲੱਗੇਗਾ।
ਭਰੇ ਬਾਜ਼ਾਰ 'ਚ ਬਿਲਡਿੰਗ ਹੈ, ਲੱਖਾਂ ਹੀ ਸੈਲਾਨੀ ਇੱਥੋਂ ਲੰਘਦੇ ਨੇ ਔਰ ਜਿਹੜੇ ਢਾਉਣ ਦਾ ਜਿਹੜਾ ਕੰਮ ਸੀ, ਕੋਈ ਸੇਫਟੀ ਨਹੀਂ ਵਰਤੀ ਗਈ, ਕੀ ਕਹਿਣਾ?
ਇਹਦੇ ਬਾਰੇ ਵੈਰੀਫਾਈ ਕਰਾਂਗੇ ਹੁਣ ਅੱਗੋਂ।
ਸਾਹਿਬ ਸਿੰਘ ਜੀ।
ਇਹ ਕਿੱਥੋਂ ਆਏ ਹੋ?
ਲੱਧੇਵਾਲ।
ਇੱਥੇ ਕੀ ਕੰਮ ਕੀ ਕਰਨ ਦੇ?
ਆ ਢਾਉਣ ਡਿਆ ਕੋਠੀ ਬਿਲਡਿੰਗ।
ਕਿਹੜਾ ਏਰੀਆ ਇਹ?
ਅੰਮ੍ਰਿਤਸਰ।
ਦਰਬਾਰ ਸਾਹਿਬ ਦੇ ਲਾਗੇ, ਦਰਬਾਰ ਸਾਹਿਬ ਦੇ ਲਾਗੇ, ਭਰਾਵਾਂ ਵਾਲੇ ਢਾਬੇ ਦੇ ਲਾਗੇ।
ਹਾਂਜੀ, ਕੀ ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਉਹ ਬੀਮ ਸੁੱਟਣ ਡਿਆ ਤੇ ਆ ਵਧਾ ਜਿਹੜਾ ਇਹ ਗਾੜੀਆਂ ਡੇਪਿਆ ਵਾ ਆਪਣੇ ਆਪ ਹੀ।
ਇਹਦਾ ਚੜਾ ਨਹੀਂ ਹੈਗਾ, ਉਹ ਵਧਿਆ।
ਪਤਾ ਨਹੀਂ ਹੁਣ ਕੀ ਰੱਬ ਦੀ ਮਰਜ਼ੀ ਹੈ।
ਚਲਾਓ ਯਾਰ। ਇਹਦਾ ਕੀ ਨਾਮ ਹੈ? ਇਹਦਾ ਕੀ ਨਾਮ ਹੈ?
ਇਹਦਾ ਨਾਂ
ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਇੱਕ ਹਾਦਸਾ ਵਾਪਰਿਆ, ਜਿਸ ਦੇ ਦੌਰਾਨ ਇੱਕ ਮਜ਼ਦੂਰ ਜਿਹੜਾ ਹੈ ਗੰਭੀਰ ਜ਼ਖਮੀ ਹੋ ਗਿਆ ਆ। ਦੱਸ ਦਈਏ ਕਿ ਅੰਮ੍ਰਿਤਸਰ ਦਾ ਬਹੁਤ ਹੀ ਮਸ਼ਹੂਰ ਢਾਬਾ ਭਰਾਵਾਂ ਦਾ ਢਾਬਾ, ਉਸ ਦੇ ਨਜ਼ਦੀਕ ਇੱਕ ਪੁਰਾਣੀ ਇਮਾਰਤ ਆ, ਕਾਫੀ ਸਾਲ ਪੁਰਾਣੀ ਇਮਾਰਤ ਆ, ਉਸ ਨੂੰ ਢਹਾਉਣ ਦਾ ਜਿਹੜਾ ਆ ਕੰਮ ਚੱਲ ਰਿਹਾ ਸੀਗਾ ਤਾਂ ਕਈ ਮਜ਼ਦੂਰ ਉਸ ਬਿਲਡਿੰਗ ਨੂੰ ਢਾਉਣ ਦੇ ਲਈ ਜਿਹੜੇ ਲੱਗੇ ਹੋਏ ਸੀ ਤਾਂ ਅਚਾਨਕ ਜਿਹੜੀ ਆ ਪੁਰਾਣੀ ਬਿਲਡਿੰਗ ਹੋਣ ਕਰਕੇ ਉਹ ਅਚਾਨਕ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਭਾਜੜਾਂ ਪੈ ਜਾਂਦੇ, ਮੌਕੇ ਤੇ ਅਫਰਾ ਤਫੜੀ ਮਚ ਜਾਂਦੀ ਆ। ਮਜ਼ਦੂਰ ਆਪਣੀ ਜਾਨ ਬਚਾਉਣ ਦੇ ਲਈ ਜੇ ਇੱਧਰ ਉੱਧਰ ਭੱਜਦੇ ਨੇ ਤਾਂ ਇਸ ਦੇ ਦੌਰਾਨ ਇੱਕ ਮਜ਼ਦੂਰ ਜਿਹੜਾ ਆ ਗੰਭੀਰ ਜ਼ਖਮੀ ਹੋ ਜਾਂਦਾ, ਉਸ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਜਿਸ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਲਿਜਾਇਆ ਗਿਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਪੁਰਾਣੀ ਇਮਾਰਤ ਆਪਣੇ ਆਪ ਜਿਹੜੀ ਢਹਿ ਢੇਰੀ ਹੋ ਜਾਂਦੀ ਹੈ। ਕਾਫੀ ਸਾਲ ਪੁਰਾਣੀ ਇਮਾਰਤ ਸੀਗੀ, ਉਸ ਤੇ ਢਹਾਉਣ ਦਾ ਜਿਹੜਾ ਕੰਮ ਚੱਲ ਰਿਹਾ ਸੀ ਤਾਂ ਇਸ ਦੇ ਦੌਰਾਨ ਅਚਾਨਕ ਇਹ ਇਮਾਰਤ ਡਿੱਗ ਜਾਂਦੀ ਹੈ। ਪਰ ਇਹ ਇਮਾਰਤ ਦੱਸਦੀ ਹੈ ਕਿ ਅੰਮ੍ਰਿਤਸਰ ਦਾ ਬਹੁਤ ਮਸ਼ਹੂਰ ਢਾਬਾ ਜਿਹੜਾ ਆ ਭਰਾਵਾਂ ਦਾ ਢਾਬਾ, ਉਸ ਦੇ ਨਜ਼ਦੀਕ ਇਹ ਇਮਾਰਤ ਸੀਗੀ। ਇਸ ਨੂੰ ਢਾਹ ਕੇ ਕੁਝ ਨਵੀਂ ਬਿਲਡਿੰਗ ਬਣਨੀ ਸੀਗੀ। ਇਸ ਦੇ ਦੌਰਾਨ ਕਈ ਮਜ਼ਦੂਰ ਇਸ ਬਿਲਡਿੰਗ ਨੂੰ ਢਾਉਣ ਦਾ ਜਿਹੜਾ ਆ ਕੰਮ ਕਰ ਰਹੇ ਸੀ ਤਾਂ ਕਈ ਲੋਕ ਵੀ ਜਿਹੜੇ ਉਸ ਦੇ ਨਜ਼ਦੀਕ ਖੜੇ ਸੀਗੇ। ਦੱਸਦੇ ਕਿ ਇਹ ਬਾਜ਼ਾਰ, ਜਿਸ ਬਾਜ਼ਾਰ ਦੇ ਵਿੱਚ ਇਹ ਇਮਾਰਤ ਡਿੱਗੀ ਹੈ, ਇਹ ਬਾਜ਼ਾਰ ਕਾਫੀ ਰਸ਼ ਹੁੰਦਾ ਆ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਦੀਵਾਲੀ ਦਾ ਤਿਉਹਾਰ ਮੌਕੇ ਤੇ ਆ। ਉਹ ਦੀਵਾਲੀ ਦੇ ਤਿਉਹਾਰ ਦੇ ਦੌਰਾਨ ਕਾਫੀ ਇਸ ਬਾਜ਼ਾਰ ਦੇ ਵਿੱਚ ਰਸ਼ ਹੁੰਦਾ ਹੈ। ਤਾਂ ਖੁਸ਼ਕਿਸਮਤੀ ਹੈ ਕਿ ਇਸ ਦੇ ਵਿੱਚ ਕਿਸੇ ਦੀ ਜਾਨੀ ਨੁਕਸਾਨ ਨਹੀਂ ਹੋਇਆ, ਕਿਸੇ ਦੇ ਉੱਪਰ ਜਿਹੜੀ ਇਹ ਬਿਲਡਿੰਗ ਨਹੀਂ ਟਿੱਕੀ। ਅਗਰ ਕਿਸੇ ਉੱਤੇ ਡਿੱਗ ਜਾਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀਗਾ। ਫਿਲਹਾਲ ਬਿਲਡਿੰਗ ਢਹਾਉਣ ਵਾਲੇ ਜਿਹੜੇ ਮਜ਼ਦੂਰ ਸੀਗੇ, ਉਹਨਾਂ ਦੇ ਵਿੱਚ ਇੱਕ ਮਜ਼ਦੂਰ ਨੂੰ ਜਿਹੜੀ ਹੈ ਸੱਟਾਂ ਲੱਗੀਆਂ ਨੇ, ਜੋ ਗੰਭੀਰ ਜ਼ਖਮੀ ਹੋ ਗਿਆ ਨੇ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਸਭ ਤੋਂ ਪਹਿਲਾਂ ਇਸ ਮਜ਼ਦੂਰ ਨੂੰ ਆਟੋ ਦੇ ਵਿੱਚ ਬਿਠਾ ਕੇ ਜਿਹੜਾ ਹੈ ਨਜ਼ਦੀਕੀ ਹਸਪੀਟਲ ਦੇ ਵਿੱਚ ਲਿਜਾਇਆ ਗਿਆ। ਉੱਥੇ ਫਿਲਹਾਲ ਇਸ ਦਾ ਇਲਾਜ ਚੱਲ ਰਿਹਾ। ਤਾਂ ਲਗਾਤਾਰ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਸ ਤਰੀਕੇ ਦਾ ਜਿਹੜੀ ਪੂਰੀ ਬਿਲਡਿੰਗ ਜਿਹੜੀ ਹੈ ਢਹਿ ਢੇਰੀ ਹੋ ਗਈ ਹੈ। ਮੌਕੇ ਤੇ ਮੌਜੂਦ ਜਿਹੜੇ ਮਜ਼ਦੂਰ ਸੀਗੇ ਜਾਂ ਲੋਕ ਸੀਗੇ, ਜਿਨ੍ਹਾਂ ਦੇ ਵੱਲੋਂ ਜਿਹੜਾ ਨਜ਼ਦੀਕੀ ਹਸਪੀਟਲ ਦੇ ਵਿੱਚ ਇਸ ਮਜ਼ਦੂਰ ਨੂੰ ਲਿਜਾਇਆ ਗਿਆ, ਉਹਨਾਂ ਦਾ ਕੀ ਕੁਝ ਕਹਿਣਾ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਅੱਖਾਂ ਸਾਹਮਣੇ ਜਿਹੜੀ ਬਿਲਡਿੰਗ ਹੈ ਢਹਿ ਢੇਰੀ ਹੋਈ ਹੈ, ਉਹ ਸੁਣ ਲੈਂਦੇ ਉਹਨਾਂ ਦੀ ਜ਼ੁਬਾਨੀ।
ਸਾਹਿਬ ਸਿੰਘ ਜੀ।
ਇਹ ਕਿੱਥੋਂ ਆਏ ਹੋ?
ਲੱਧੇਵਾਲ।
ਇੱਥੇ ਕੀ ਕੰਮ ਕੀ ਕਰਨ ਲਈ?
ਆ ਢਾਉਣ ਡਿਆ ਕੋਠੀ ਬਿਲਡਿੰਗ।
ਕਿਹੜਾ ਏਰੀਆ ਹੈ?
ਅੰਮ੍ਰਿਤਸਰ।
ਦਰਬਾਰ ਸਾਹਿਬ ਦੇ ਲਾਗੇ।
ਜੋ ਬੋਲ ਰਹੇ।
ਦਰਬਾਰ ਸਾਹਿਬ ਦੇ ਲਾਗੇ, ਭਰਾਵਾਂ ਵਾਲੇ ਢਾਬੇ ਦੇ ਲਾਗੇ।
ਹਾਂਜੀ, ਕੀ ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਉਹ ਬੀਮ ਸੁੱਟਣ ਡਿਆ ਤੇ ਆ ਵਧਾ ਜਿਹੜਾ ਇਹ ਗਾੜੀਆਂ ਡਿੱਪਿਆ ਵਾ ਆਪਣੇ ਆਪ ਹੀ।
ਇਹਦਾ ਚੜਾ ਨਹੀਂ ਹੈਗਾ, ਉਹ ਵਧਿਆ।
ਪਤਾ ਨਹੀਂ ਹੁਣ ਕੀ ਰੱਬ ਦੀ ਮਰਜ਼ੀ ਹੈ।
ਚਲਾਓ ਯਾਰ। ਇਹਦਾ ਕੀ ਨਾਮ ਹੈ? ਇਹਦਾ ਕੀ ਨਾਮ ਹੈ?
ਇਹਦਾ ਨਾਂ ਹੈਗਾ ਸਰਵਨ ਸਿੰਘ।
ਸੱਟ ਕਿੰਨੀ ਕੁ ਲੱਗੀ ਪਤਾ ਨਹੀਂ?
ਸੱਟ ਲੱਤ ਟੁੱਟੀ ਭਰਾ।
ਥੋੜੀ ਜਿਹੀ। ਕੋਈ ਆਇਆ ਮੌਕੇ ਤੇ? ਚਲਾਓ ਯਾਰ। ਮਾਲਕ ਆਏ?
ਆਏ ਆਏ ਮਾਲਕ ਆਵੇ ਸਾਡੇ।
ਆਜੋ ਆਜੋ ਚਲੋ।
ਬਿਲਡਿੰਗ ਨੂੰ ਢਾਹ ਰਹੇ ਸੀ ਅੱਜ, ਢਾਉਂਦੇ ਢਾਉਂਦੇ ਇੱਕਦਮ ਡਿੱਗ ਪਈ ਆ। ਬਚਾਅ ਹੈ, ਜਾਨੀ ਕੋਈ ਨੁਕਸਾਨ ਨਹੀਂ ਹੈਗਾ। ਇੱਕ ਬੰਦੇ ਦੇ ਮਾਮੂਲੀ ਲੱਤ ਤੇ ਸੱਟ ਹੈ, ਉਹਨੂੰ ਹਸਪੀਟਲ ਲੈ ਕੇ ਗਏ, ਬਾਕੀ ਅੱਗੋਂ ਪਤਾ ਲੱਗੇਗਾ।
ਘਰੇ ਬਾਜ਼ਾਰ 'ਚ ਬਿਲਡਿੰਗ ਹੈ, ਲੱਖਾਂ ਹੀ ਸੈਲਾਨੀ ਇੱਥੋਂ ਲੰਘਦੇ ਨੇ ਔਰ ਜਿਹੜੇ ਢਾਉਣ ਦਾ ਜਿਹੜਾ ਕੰਮ ਸੀ, ਕੋਈ ਸੇਫਟੀ ਨਹੀਂ ਵਰਤੀ ਗਈ, ਕੀ ਕਹੋਗੇ?
ਇਹਦੇ ਬਾਰੇ ਵੈਰੀਫਾਈ ਕਰਾਂਗੇ ਹੁਣ ਅੱਗੋਂ।
ਸਾਹਿਬ ਸਿੰਘ ਜੀ।
ਇਹ ਕਿੱਥੋਂ ਆਏ ਹੋ?
ਲੱਧੇਵਾਲ।
ਇੱਥੇ ਕੀ ਕੰਮ ਕੀ ਕਰਨ ਲਈ?
ਆ ਢਾਉਣ ਡਿਆ ਕੋਠੀ ਬਿਲਡਿੰਗ।
ਕਿਹੜਾ ਏਰੀਆ ਹੈ?
ਅੰਮ੍ਰਿਤਸਰ।
ਦਰਬਾਰ ਸਾਹਿਬ ਦੇ ਲਾਗੇ।
ਜੋ ਬੋਲ ਰਹੇ।
ਦਰਬਾਰ ਸਾਹਿਬ ਦੇ ਲਾਗੇ, ਭਰਾਵਾਂ ਵਾਲੇ ਢਾਬੇ ਦੇ ਲਾਗੇ।
ਹਾਂਜੀ, ਕੀ ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਉਹ ਬੀਮ ਸੁੱਟਣ ਡਿਆ ਤੇ ਆ ਵਧਾ ਜਿਹੜਾ ਇਹ ਗਾੜੀਆਂ ਡਿੱਪਿਆ ਵਾ ਆਪਣੇ ਆਪ ਹੀ।
ਇਹਦਾ ਚੜਾ ਨਹੀਂ ਹੈਗਾ, ਉਹ ਵਧਿਆ।
ਪਤਾ ਨਹੀਂ ਹੁਣ ਕੀ ਰੱਬ ਦੀ ਮਰਜ਼ੀ ਹੈ।
ਚਲਾਓ ਯਾਰ। ਇਹਦਾ ਕੀ ਨਾਮ ਹੈ? ਇਹਦਾ ਕੀ ਨਾਮ ਹੈ?
ਇਹਦਾ ਨਾਂ ਹੈਗਾ ਸਰਵਨ ਸਿੰਘ।
ਸੱਟ ਕਿੰਨੀ ਕੁ ਲੱਗੀ ਪਤਾ ਨਹੀਂ?
ਸੱਟ ਲੱਤ ਟੁੱਟੀ ਭਰਾ।
ਥੋੜੀ ਜਿਹੀ। ਕੋਈ ਆਇਆ ਮੌਕੇ ਤੇ? ਚਲਾਓ ਯਾਰ। ਮਾਲਕ ਆਏ?
ਆਏ ਆਏ ਮਾਲਕ ਆਵੇ ਸਾਡੇ।
ਆਜੋ ਆਜੋ ਚਲੋ।
ਬਿਲਡਿੰਗ ਨੂੰ ਢਾਹ ਰਹੇ ਸੀ ਅੱਜ, ਢਾਉਂਦੇ ਢਾਉਂਦੇ ਇੱਕਦਮ ਡਿੱਗ ਪਈ ਆ। ਬਚਾਅ ਹੈ, ਜਾਨੀ ਕੋਈ ਨੁਕਸਾਨ ਨਹੀਂ ਹੈਗਾ। ਇੱਕ ਬੰਦੇ ਦੇ ਮਾਮੂਲੀ ਲੱਤ ਤੇ ਸੱਟ ਹੈ, ਉਹਨੂੰ ਹਸਪੀਟਲ ਲੈ ਕੇ ਗਏ, ਬਾਕੀ ਅੱਗੋਂ ਪਤਾ ਲੱਗੇਗਾ।
ਘਰੇ ਬਾਜ਼ਾਰ 'ਚ ਬਿਲਡਿੰਗ ਹੈ, ਲੱਖਾਂ ਹੀ ਸੈਲਾਨੀ ਇੱਥੋਂ ਲੰਘਦੇ ਨੇ ਔਰ ਜਿਹੜੇ ਢਾਉਣ ਦਾ ਜਿਹੜਾ ਕੰਮ ਸੀ, ਕੋਈ ਸੇਫਟੀ ਨਹੀਂ ਵਰਤੀ ਗਈ, ਕੀ ਕਹੋਗੇ?
ਇਹਦੇ ਬਾਰੇ ਵੈਰੀਫਾਈ ਕਰਾਂਗੇ ਹੁਣ ਅੱਗੋਂ।
ਸਾਹਿਬ ਸਿੰਘ ਜੀ।
ਇਹ ਕਿੱਥੋਂ ਆਏ ਹੋ?